ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਟੈਕਸ ਦੀ, ਸਿੰਪਲ ਚੀਜ਼ ਸਮਝੋ ਵੀ ਪਹਿਲਾਂ ਨਾਲੋਂ ਘੱਟ ਭਰਨਾ ਪਊਗਾ। ਪਹਿਲੀ ਚੀਜ਼ ਤਾਂ ਜੇ ਤੁਹਾਡੀ ਤੀਹ ਹਜ਼ਾਰ ਰੁਪਇਆ ਸੈਲਰੀ ਹੈ, ਠੀਕ ਹੈ ਨਾ, ਔਰ ਤੁਹਾਨੂੰ ਹੋਰ ਕੋਈ ਆਮਦਨ ਨਹੀਂ ਹੈ, ਤਾਂ ਤੁਹਾਡਾ ਕੋਈ ਟੈਕਸ ਨਹੀਂ ਬਣਦਾ।
ਹੂੰ।
ਜਿਹੜਾ ਬੰਦਾ ਦਸ ਲੱਖ ਰੁਪਏ ਤੇ ਪਹਿਲਾਂ ਪਚਵੰਜਾ ਹਜ਼ਾਰ ਦੇ ਆਸ-ਪਾਸ ਦਾ ਟੈਕਸ ਭਰਦਾ ਸੀ, ਤੇ ਜੇ ਅੱਜ ਉਹਦੀ ਦਸ ਲੱਖ ਰੁਪਏ ਦੀ ਆਮਦਨ ਹੋਊਗੀ ਤਾਂ ਜਿਹੜਾ ਉਹਦਾ ਟੈਕਸ ਹੈ ਉਹ ਬਿਆਲੀ ਹਜ਼ਾਰ ਪੰਜ ਸੌ, ਮਤਲਬ ਬਾਰਾਂ ਹਜ਼ਾਰ ਪੰਜ ਸੌ ਰੁਪਇਆ ਦਸ ਲੱਖ ਰੁਪਏ ਦੀ ਆਮਦਨ ਤੇ ਤੁਹਾਡਾ ਟੈਕਸ ਜਿਹੜਾ ਹੈ ਪਹਿਲਾਂ ਨਾਲੋਂ ਘੱਟ ਕੈਲਕੂਲੇਟ ਹੋਊਗਾ।
ਹੁਣ ਜਿਹੜੇ ਫਿਰ ਇਹਦੇ ਚ ਜੇ ਇਹਦੂ ਉੱਤੇ ਆ ਜਾਈਏ, ਚਲੋ ਫਿਰ ਤੀਹ ਤੋਂ ਚਾਲੀ ਹਜ਼ਾਰ ਵਾਲੀ ਸੈਲਰੀ ਵਾਲੀ ਅ, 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 ਜਿਹੜੀ ਸਲੈਬ ਹੈ, ਚਾਲੀ ਹਜ਼ਾਰ ਤੱਕ ਦੇ ਨੇ, ਯਾਨੀ ਕਿ ਜਿਹੜੇ ਜਾਂ ਜਿਨ੍ਹਾਂ ਦੀ ਚਾਲੀ ਆ।
ਸੁਮਿਤ ਜੀ, ਹਾਂ, ਉਹ ਚ ਸਤਾਸੀ ਏ ਦੀ ਇੱਕ ਡਿਡਕਸ਼ਨ ਹੈ ਜਿਹਦੇ ਤਹਿਤ ਇੱਕ ਉਹ ਟੈਕਨੀਕਲ ਹੋ ਜਾਊਗਾ, ਤਾਂ ਉਹਨਾਂ ਤੇ ਵੀ ਕੋਈ ਟੈਕਸ ਨਹੀਂ ਹੈ ਫਿਲਹਾਲ। ਸੱਠ ਹਜ਼ਾਰ ਤੱਕ ਵੀ ਅੱਜ ਦੀ ਡੇਟ 'ਚ ਕੋਈ ਟੈਕਸ ਨਹੀਂ ਬਣਦਾ। ਜੀ ਨਿਸ਼ਚਿੰਤ ਹੋ ਜਾਓ, ਸੱਠ ਹਜ਼ਾਰ ਦੀ ਸੈਲਰੀ ਵੀ ਹੈ ਤਾਂ ਵੀ ਕੋਈ ਟੈਕਸ ਨਹੀਂ ਭਰਨ ਦੀ ਲੋੜ, ਸਾਡੇ ਕੋਲੇ ਆ ਜਾਓ।
ਤੁਸੀਂ ਜ਼ਿਆਦਾ ਨਿਸ਼ਚਿੰਤ ਕਰਤਾ ਲੋਕਾਂ ਨੂੰ।
ਹਾਂ ਹਾਂ, ਇਹ ਇਹ ਪਤਾ ਕੀ ਹੈ ਜੀ, ਇਹ ਇਹ ਸ- ਇਹ- ਇਹ ਮਤਲਬ ਆਮ ਲੋਕਾਂ ਨੂੰ ਕਈ ਵਾਰੀ ਕੀ ਹੁੰਦਾ, ਤੁਸੀਂ ਬੁਰਾ ਨਾ ਮੰਨਿਓ, ਉਹ ਮਤਲਬ ਉਹਨੂੰ ਉਹ, ਉਹ ਉਹ ਸਮਝਣ ਦੀ ਜਗ੍ਹਾ ਹੋਰ ਤਰ੍ਹਾਂ ਸਮਝਾ ਦਿੱਤਾ ਜਾਂਦਾ, ਉਹਨੂੰ ਡਰਾ ਦਿੱਤਾ ਜਾਂਦਾ ਹੈ। ਦੇਖੋ, ਤਿੰਨ ਲੱਖ ਰੁਪਏ ਤੱਕ ਕੋਈ ਟੈਕਸ ਨਹੀਂ ਹੈ। ਇਹ ਨਾ ਇਹ ਟੈਕਨੀਕਲ ਇਸ਼ੂ ਹੈ। ਇਹ ਨਾ ਸਰਕਾਰ ਨੇ ਪਤਾ ਨਹੀਂ ਕੀ ਇਹ ਬਣਾਇਆ ਹੈ, ਸਰਕਾਰ ਦੀਆਂ ਕੈਲਕੂਲੇਸ਼ਨਾਂ ਅਜੀਬ ਨੇ। ਇਹ ਅਜੀਬ ਕਿਵੇਂ ਹੈ? ਉਹ ਕਹਿੰਦੇ ਵੀ ਜੇ ਸੱਤ ਲੱਖ ਰੁਪਏ ਤੱਕ ਆਮਦਨ ਹੈ ਤਾਂ ਕੋਈ ਟੈਕਸ ਨਾ ਦਿਓ, ਪਰ ਜਦੋਂ ਇੱਕ ਡਿਡਕਸ਼ਨ ਹੈ ਸਤਾਸੀ ਏ ਦੀ, ਪਰ ਜੇ ਤੁਹਾਡੀ ਆਮਦਨ ਸੇ ਅੱਠ ਲੱਖ ਹੋ ਗਈ ਤਾਂ ਸਰਕਾਰ ਕਹਿੰਦੀ ਅਸੀਂ ਤਿੰਨ ਲੱਖ ਤੋਂ ਬਾਅਦ ਹੀ ਤੁਹਾਡੇ ਤੋਂ ਟੈਕਸ ਲੈਣਾ ਹੈ। ਸਮਝਣ ਮੇਰੀ ਗੱਲ ਨੂੰ ਸਮਝ ਰਹੇ ਹੋ?
ਮੈਂ ਬਿਜਲੀ ਯੂਨਿਟ ਵਾਲਾ ਕੰਮ ਹੋ ਗਿਆ ਵੀ ਤਿੰਨ ਤਿੰਨ ਸੌ ਯੂਨਿਟ ਤੱਕ ਜ਼ੀਰੋ ਆ, ਤਿੰਨ ਸੌ ਦਸ ਵੀ ਹੋ ਗਈ ਤਾਂ ਤਿੰਨ ਸੌ ਦਾ ਵੀ ਦੇਣਾ ਪਊ।
ਹਾਂ ਹਾਂ, ਬਸ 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 ਐ ਸਮਝੋ ਕਿ ਪੰਜਾਬ ਸਰਕਾਰ ਵਾਲੀ ਗੱਲ ਇਹਨਾਂ ਨੇ ਕੀਤੀ ਹੈ ਜਾਂ ਇਹਨਾਂ ਨੇ ਫਿਰ ਉਲਟੂ ਵਾਈਸ ਵਰਸ ਹੋ ਸਕਦਾ ਹੈ।
ਹੂੰ।
ਹੁਣ ਸਰਕਾਰ ਨੇ ਪੋਸਟ ਆਫਿਸ 'ਚ ਜਿਹੜੀਆਂ ਤੁਹਾਡੀਆਂ ਸੇਵਿੰਗਸ ਹੈ ਉਹਨੂੰ ਆਨਲਾਈਨ ਲਿਆਂਦਾ, ਮਤਲਬ ਉਹ ਤੇ ਟੀ ਡੀ ਐਸ ਜਾਂ ਜਿਹੜੀ ਉਹ ਤੇ ਤੁਹਾਨੂੰ ਵਿਆਜ ਮਿਲ ਰਿਹਾ ਹੈ ਉਹ ਆਨਲਾਈਨ ਆਉਣ ਲੱਗ ਗਿਆ। ਜਿਹੜੇ ਸੈਲਰੀ ਵਾਲੇ ਆ ਦੇਖੋ ਉਹ ਭੱਜ ਨਹੀਂ ਸਕਦੇ ਕਿਤੇ ਵੀ, ਕਿਉਂ ਜੋ ਤੁਹਾਡੀ ਸੈਲਰੀ ਦਿਖਦੀ ਹੈ ਤੁਹਾਨੂੰ, ਜਿੰਨੀ ਵੀ ਸੈਲਰੀ ਆ ਤੁਹਾਡੇ ਇੰਪਲਾਇਰ ਨੇ ਉੱਤੇ ਟੈਕਸ ਕੱਟ ਲੈਣਾ ਹੈ, ਤੁਹਾਡਾ ਬੈਂਕ 'ਚ ਜਿਹੜਾ ਵਿਆਜ ਹੈ ਉਹ ਆਨਲਾਈਨ ਆ ਜਾਣਾ, ਤੁਹਾਨੂੰ ਉੱਤੇ ਟੈਕਸ ਭਰਨਾ। ਪਰ ਹਾਲੇ ਵੀ ਬਿਜ਼ਨਸਮੈਨ 'ਚ ਬਿਜ਼ਨਸ 'ਚ ਖਰਚੇ ਜਿਹੜੇ ਨੇ ਵਧਾ ਕੇ ਉਹਨੂੰ ਇਨਫਲੇਟ ਕਰਕੇ ਇਹੋ ਜਿਹੀਆਂ ਕਈ ਚੀਜ਼ਾਂ ਕੀਤੀਆਂ ਜਾਂਦੀਆਂ, ਪਰ ਹੌਲੀ ਹੌਲੀ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਵੇਂ ਜਿਵੇਂ ਆ ਰਹੀ ਹੈ ਤਾਂ ਸਰਕਾਰ ਲੱਗਦਾ ਵੀ ਉਹਨਾਂ ਚੀਜ਼ਾਂ ਨੂੰ ਵੀ ਪਲੱਗ ਕਰ ਦੂ।
ਬਜਟ ਆਇਆ, ਬਜਟ ਨੂੰ ਲੈ ਕੇ ਉਮੀਦਾਂ ਤਾਂ ਖੈਰ ਅਸੀਂ ਹਰ ਵਾਰੀ ਦੇਖਦੇ ਹੁੰਦੇ ਹਾਂ, ਉਮੀਦਾਂ 'ਚ ਹੀ ਰਹਿ ਜਾਂਦੇ ਨੇ ਲੋਕ। ਖੈਰ ਜ਼ਿਆਦਾਤਰ ਉਹ ਅੰਕੜਿਆਂ ਦੀ ਖੇਡ ਜ਼ਮੀਨੀ ਲੈਵਲ ਤੇ ਬਹੁਤੇ ਸਮਝ ਨਹੀਂ ਲੱਗਦੀ ਹੈਗੀ, ਜਾਂ ਫਿਰ ਉਹਦਾ ਫਾਇਦਾ ਵੀ ਸਿੱਧੇ ਰੂਪ 'ਚ ਬਹੁਤ ਘੱਟ ਲੋਕਾਂ ਨੂੰ ਮਿਲਦਾ ਹੈ। ਪਰ ਇਸ ਵਾਰੀ ਜਿਹੜਾ ਪੰਗਾ ਛਿੜਿਆ ਉਹਦੇ ਵਿੱਚ ਪੰਗਾ ਮੈਂ ਤਾਂ ਕਹਿ ਰਿਹਾ ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਹੋ ਗਿਆ ਵੀ ਸਾਡਾ ਵੀ ਹੁਣ ਇਨਕਮ ਟੈਕਸ ਕਟਿਆ ਕਰੂਗਾ, ਕਿਉਂਕਿ ਇੱਕ ਤਾਂ ਸਾਡੇ ਮੀਡੀਆ ਨਹੀਂ ਜੇ ਦੇਖਿਆ ਜਾਵੇ ਬਹੁਤ ਛੋਟੀ ਛੋਟੀਆਂ ਸਲੈਬਾਂ ਤੇ ਵੀ ਦਿਖਾਇਆ, ਪਰ ਦੂਜੇ ਪਾਸੇ ਐ ਵੀ ਸਰਕਾਰ ਨੇ ਵੀ ਫਿਰ ਕੋਈ ਕਸਰ ਨਹੀਂ ਛੱਡੀ ਹੈ ਕਿ ਉਹਨਾਂ ਨੇ ਵੀ ਆਖਰ ਦੇਖੀਏ ਤਾਂ ਕਹਿੰਦੇ ਵੀ ਜਿਹੜੇ ਬੰਦੇ ਰਹਿੰਦੇ ਨੇ ਉਹਨਾਂ ਨੂੰ ਵੀ ਸਮੇਟ ਲਈਏ। ਇਹ 'ਚ ਦੋ ਸਵਾਲ ਉੱਠਦੇ ਨੇ, ਇੱਕ ਤਾਂ ਇਹ ਸਮਝਾਂਗੇ ਵੀ ਕਿਹੜਿਆਂ ਤੇ ਟੈਕਸ ਲੱਗ ਗਿਆ, ਐਕਚੁਅਲ ਦੇ ਵਿੱਚ ਭਰਨਾ ਪਊਗਾ ਤੁਹਾਨੂੰ। ਇਸ ਲਈ ਸਾਡੇ ਨਾਲ ਜੇ ਕਹੀਏ ਕਿ ਟੈਕਸ ਕਾਨੂੰਨੀ ਮਾਹਰ ਐਡਵੋਕੇਟ ਕਮਲ ਆਨੰਦ ਨੇ ਕਿ ਉਹ ਜੁੜੇ ਨੇ ਸਾਡੇ ਨਾਲ। ਦੂਜੇ ਪਾਸੇ ਇਹ ਗੱਲ ਹੈ ਵੀ ਇੱਕ ਬਹੁਤ ਵੱਡਾ ਹਿੱਸਾ ਉਹ ਹਜੇ ਵੀ ਲਗਾਤਾਰ ਚੱਲਿਆ ਆ ਰਿਹਾ ਵੀ ਟੈਕਸ ਭਰਨ ਵਾਲੇ ਥੋੜੇ ਨੇ, ਉਦੋਂ ਬਾਅਦ ਦੇ ਵਿੱਚ ਜਿਹੜਾ ਯੂਜ਼ ਹੁੰਦਾ ਟੈਕਸ ਉਹਨਾਂ ਦੀ ਗਿਣਤੀ ਜ਼ਿਆਦਾ ਆ। ਖੈਰ ਪਹਿਲਾਂ ਤਾਂ ਸਮਝ ਲਈ ਆਹੀ ਚੀਜ਼ ਜਿਹੜੀ ਲੋਕਾਂ ਨੂੰ ਡਰਾ ਰਹੀ ਹੈ। ਕਮਲ ਜੀ, ਤੁਸੀਂ ਸੁਣ ਹੀ ਲਿਆ ਹੋਣਾ ਕਿ ਟੈਕਸ ਕਹਿੰਦੇ ਹਰ ਇੱਕ ਕਿਸੇ ਨੂੰ ਭਰਨਾ ਪਿਆ, ਹਰ ਕਿਸੇ ਤੋਂ ਭਾਵ ਇਹ ਕਿ ਛੋਟੀ ਸੈਲਰੀ ਤੇ ਵੀ ਆ ਗਿਆ। ਪਹਿਲਾਂ ਤਾਂ ਇਹ ਦੱਸੋ ਵੀ ਪੰਦਰਾਂ ਹਜ਼ਾਰ, ਪੱਚੀ ਹਜ਼ਾਰ ਇਹ ਲੋਕਾਂ ਨੂੰ ਸੈਲਰੀ ਵਾਲਿਆਂ ਨੂੰ ਟੈਕਸ ਭਰਨਾ ਪਊਗਾ?
ਅਹ ਸੁਮਿਤ ਜੀ, ਪਤਾ ਕੀ ਹੈ ਜੀ, ਜੋ ਲੀਗਲ ਪ੍ਰੋਵੀਜ਼ਨ ਹੈ ਔਰ ਜੋ ਕਈ ਵਾਰ ਰਿਊਮਰਸ ਹੁੰਦੀਆਂ, ਇਹਨਾਂ ਦੇ ਵਿੱਚ ਨਾ ਬੜਾ ਅੰਤਰ ਹੈ।
ਹਾਂ,
ਹੁਣ ਜਿਹੜੀ ਆਪਾਂ ਗੱਲ ਕਰਦੇ ਹਾਂ ਟੈਕਸ ਦੀ, ਸਿੰਪਲ ਚੀਜ਼ ਸਮਝੋ ਵੀ ਪਹਿਲਾਂ ਨਾਲੋਂ ਘੱਟ ਭਰਨਾ ਪਊਗਾ, ਪਹਿਲੀ ਚੀਜ਼ ਤਾਂ।
ਅੱਛਾ, ਪਹਿਲਾਂ ਨਾਲੋਂ ਘੱਟ ਭਰਨਾ ਪਊਗਾ।
ਹਾਂ, ਜੇ ਤੁਸੀਂ ਪਹਿਲਾਂ ਨਹੀਂ ਭਰਦੇ ਸੀ ਤਾਂ ਤੁਹਾਨੂੰ ਹੁਣ ਭਰਨ ਦੀ ਲੋੜ ਨਹੀਂ ਹੈ। ਸਿੰਪਲ ਭਾਸ਼ਾ 'ਚ ਸਮਝਾਉਣ ਦੀ ਕੋਸ਼ਿਸ਼ ਕਰਦਾ, ਮੈਂ ਲੀਗਲ 'ਚ ਵੀ ਆਉਂਗਾ, ਪਰ ਮੈਂ ਸਿੰਪਲ ਭਾਸ਼ਾ 'ਚ ਸਮਝਾਉਣ ਦੀ ਕੋਸ਼ਿਸ਼ ਕਰਦਾ,
ਹਾਂ ਹਾਂਜੀ
ਸਮਝ ਗਏ ਨਾ? ਜਿਹੜੀ ਹੁਣ ਤੁਸੀਂ ਗੱਲ ਤੋਂ ਸ਼ੁਰੂ ਕੀਤਾ ਹੈ ਵੀ ਪੱਚੀ ਹਜ਼ਾਰ ਵਾਲੇ ਨੂੰ ਭਰਨ ਦੀ ਲੋੜ ਪਊਗੀ ਜਾਂ ਨਹੀਂ,
ਹਾਂਜੀ
ਜੇ ਤੁਹਾਡੀ ਤੀਹ ਹਜ਼ਾਰ ਰੁਪਇਆ ਸੈਲਰੀ ਹੈ, ਠੀਕ ਹੈ ਨਾ, ਔਰ ਤੁਹਾਨੂੰ ਹੋਰ ਕੋਈ ਆਮਦਨ ਨਹੀਂ ਹੈ, ਤਾਂ ਤੁਹਾਡਾ ਕੋਈ ਟੈਕਸ ਨਹੀਂ ਬਣਦਾ।
ਹੂੰ ਅੱਛਾ, ਕੋਈ ਨਹੀਂ ਭਰਨਾ ਹੋਊਗਾ ਯਾਨੀ ਕਿ, ਕਿਉਂਕਿ ਆਮ ਤੌਰ ਤੇ ਤਾਂ ਕਿਹੜੀਆਂ ਆਮਦਨਾਂ ਨੇ ਜੀ, ਹੁਣ ਤਾਂ ਮੈਕਸਿਮਮ ਬਹੁਤ ਥੋੜੇ ਲੋਕ ਨੇ ਜਿਨ੍ਹਾਂ ਨੂੰ ਕੋਈ ਜਿਵੇਂ ਕਹੀਏ ਕੋਈ ਸਾਈਡ ਬਿਜ਼ਨਸ ਹੋਵੇ, ਨਹੀਂ ਹੈ। ਜਿਹੜਾ ਬੰਦਾ ਇੱਕ ਸਰਕਲ 'ਚ ਕੰਮ ਕਰ ਰਿਹਾ ਉਹਦੇ ਕੋਲ ਜ਼ਿਆਦਾ ਆਪਸ਼ਨਸ ਰਹਿੰਦੀਆਂ ਨਹੀਂ ਹੈਗੀਆਂ ਪ੍ਰਾਈਵੇਟ ਸੈਕਟਰ ਦੇ ਵਿੱਚ।
ਜੀ। ਤੇ ਇਹ ਚ ਨਾ ਜੀ ਇੱਕ ਸਤਾਸੀ ਏ ਦੀ ਰਿਬੇਟ ਵੀ ਹੈ, ਉਹ ਪਹਿਲਾਂ ਵੀ ਸੀ, ਹਲੇ ਵੀ ਹੈ। ਜੇ ਤੁਹਾਡੀ ਸੱਤ ਲੱਖ ਤੱਕ ਦੀ ਇਨਕਮ ਹੈ, ਤੁਹਾਨੂੰ ਟੈਕਸ ਨਹੀਂ ਭਰਨਾ ਪੈ ਰਿਹਾ,
ਹੂੰ ਠੀਕ ਹੈ।
ਠੀਕ ਹੈ ਨਾ ਜੀ। ਜਿਹੜੀ ਸਰਕਾਰ ਨੇ ਤੁਹਾਡੀ ਸਲੈਬ ਹੈ ਉਹ ਘਟਾਈ ਹੈ। ਰਾਦਰ ਮੈਂ ਤੁਹਾਨੂੰ ਸਿੰਪਲ ਭਾਸ਼ਾ 'ਚ ਸਮਝਾਉਣ ਦੀ ਕੋਸ਼ਿਸ਼ ਕਰਾਂ, ਜਿਹੜਾ ਬੰਦਾ ਦਸ ਲੱਖ ਰੁਪਏ ਤੇ ਪਹਿਲਾਂ ਪਚਵੰਜਾ ਹਜ਼ਾਰ ਦੇ ਆਸ-ਪਾਸ ਦਾ ਟੈਕਸ ਭਰਦਾ ਸੀ, ਤੇ ਜੇ ਅੱਜ ਉਹਦੀ ਦਸ ਲੱਖ ਰੁਪਏ ਦੀ ਆਮਦਨ ਹੋਊਗੀ ਤਾਂ ਜਿਹੜਾ ਉਹਦਾ ਟੈਕਸ ਹੈ ਉਹ ਬਿਆਲੀ ਹਜ਼ਾਰ ਪੰਜ ਸੌ, ਮਤਲਬ ਬਾਰਾਂ ਹਜ਼ਾਰ ਪੰਜ ਸੌ ਰੁਪਇਆ ਦਸ ਲੱਖ ਰੁਪਏ ਦੀ ਆਮਦਨ ਤੇ ਤੁਹਾਡਾ ਟੈਕਸ ਜਿਹੜਾ ਹੈ ਪਹਿਲਾਂ ਨਾਲੋਂ ਘੱਟ ਕੈਲਕੂਲੇਟ ਹੋਊਗਾ।
ਅੱਛਾ।
ਤੇ ਫਿਰ ਇੱਕ ਚੀਜ਼ ਮੈਂ ਵਿੱਚ ਹੀ, ਕਿਉਂਕਿ ਸਟੈਪ ਬਾਏ ਸਟੈਪ ਹੀ ਚੱਲੀਏ, ਪਹਿਲਾਂ ਤੀਹ ਤੀਹ ਹਜ਼ਾਰ ਵਾਲੀ, ਕਿਉਂਕਿ ਬਹੁਤ ਵੱਡੀ ਗਿਣਤੀ ਹੋਊਗੀ ਬਹੁਤ ਸਾਰੇ ਲੋਕਾਂ ਦੀ ਜਿਨ੍ਹਾਂ ਦੀ ਤੀਹ ਹਜ਼ਾਰ ਤੇ ਸਲੈਬ ਆਣੀ ਹੈ। ਫਿਰ ਸੰਸਥਾਨਾਂ ਨੇ, ਮੀਡੀਆ ਵਾਲਿਆਂ ਨੇ ਚਲਾਇਆ ਕਿਉਂ ਵੀ ਤੀਹ ਹਜ਼ਾਰ ਵਾਲੇ ਨੂੰ ਵੀ ਟੈਕਸ ਦੇਣਾ ਪਊਗਾ ਜੀ, ਪੱਚੀ ਹਜ਼ਾਰ ਵਾਲੇ, ਪੱਚੀ ਹਜ਼ਾਰ ਚਲਾਇਆ ਮੈਕਸੀਮਮ, ਵੀ ਪੱਚੀ ਹਜ਼ਾਰ ਵਾਲੇ ਨੂੰ ਟੈਕਸ ਦੇਣਾ ਪਊਗਾ?
ਦੇਖੋ, ਮੈਂ ਤੁਹਾਨੂੰ ਇੱਕ ਸਿੰਪਲ ਸਮਝਾਵਾਂ ਜੀ, ਚਲੋ ਮੈਂ ਸਤਾਸੀ ਕਿਉਂ, ਜੋ ਟੈਕਨੀਕਲ ਚੀਜ਼ ਹੈ ਮੈਂ ਉਹ ਚ ਨਹੀਂ ਆਉਂਦਾ, ਠੀਕ ਹੈ।
ਹੂੰ।
ਪਹਿਲੀ ਚੀਜ਼ ਉਹਨਾਂ ਨੂੰ ਇਹ ਤਾਂ ਸਿੰਪਲ ਸਮਝਣੀ ਚਾਹੀਦੀ, ਤਿੰਨ ਲੱਖ ਰੁਪਏ ਤੱਕ ਕੋਈ ਟੈਕਸ ਨਹੀਂ ਹੈ, ਠੀਕ ਹੈ।
ਹਾਂ।
ਤਾਂ ਪੱਚੀ ਹਜ਼ਾਰ ਵਾਲੇ ਦੀ ਆਮਦਨ ਤਾਂ ਤਿੰਨ ਲੱਖ ਰੁਪਏ ਬਣੀ।
ਹੂੰ।
ਜਿਹਨੂੰ ਪੱਚੀ ਲੱਖ ਰੁਪਏ ਦੀ, ਮੈਂ ਪੱਚੀ ਹਜ਼ਾਰ ਰੁਪਏ ਦੀ, ਸੌਰੀ, ਪੱਚੀ ਹਜ਼ਾਰ ਵਾਲੇ ਦੀ ਜਿਹੜੀ ਆਪਾਂ ਗੱਲ ਕਰਦੇ ਹਾਂ, ਪੱਚੀ ਹਜ਼ਾਰ ਵਾਲੇ ਦੀ ਸੈਲਰੀ ਜਿਹੜੀ ਆ ਤਿੰਨ ਲੱਖ ਬਣੀ। ਰਾਦਰ ਸਰਕਾਰ ਨੇ ਜਿਹੜੀ ਸਟੈਂਡਰਡ ਡਿਡਕਸ਼ਨ ਹੈ ਉਹ ਵੀ ਤੁਹਾਡੀ ਜਿਹੜੀ ਹੈ ਉਹ ਵਧਾਤੀ। ਪਹਿਲਾਂ ਸਟੈਂਡਰਡ ਡਿਡਕਸ਼ਨ ਜਿਹੜੀ ਸੀ ਉਹ ਪੰਜਾਹ ਹਜ਼ਾਰ ਦੀ ਸੀ,
ਹੂੰ।
ਹੁਣ ਹੁਣ ਜਿਹੜੀ ਸਟੈਂਡਰਡ ਡਿਡਕਸ਼ਨ ਹੈ ਹੁਣ ਜਿਹੜੀ ਸਟੈਂਡਰਡ ਡਿਡਕਸ਼ਨ ਹੈ ਉਹ ਪੰਜਾਹ ਹਜ਼ਾਰ ਤੋਂ ਵੱਧ ਕੇ ਪਚੱਤਰ ਹਜ਼ਾਰ ਹੋ ਗਈ। ਮਤਲਬ ਇਹ ਟੈਕਨੀਕਲ ਚੀਜ਼ਾਂ ਆਮ ਜਿਹੜਾ ਸਰੋਤਾ ਹੈ ਉਹਨੂੰ ਨਹੀਂ ਸਮਝ ਆਣੀ ਸਟੈਂਡਰਡ ਡਿਡਕਸ਼ਨ ਕਈ ਵਾਰੀ। ਮਤਲਬ ਸਿੰਪਲ ਭਾਸ਼ਾ 'ਚ ਤਿੰਨ ਲੱਖ ਰੁਪਏ ਤੱਕ ਤਾਂ ਉਂਝੇ ਪੱਚੀ ਹਜ਼ਾਰ ਰੁਪਏ ਦੀ ਆਮਦਨ ਵਾਲੇ ਦੀ ਤਿੰਨ ਲੱਖ ਰੁਪਏ ਸੈਲਰੀ ਬਣੀ, ਪੱਚੀ ਹਜ਼ਾਰ ਸੈਲਰੀ ਵਾਲੇ ਦੀ ਪਚੱਤਰ ਹਜ਼ਾਰ ਉਹਦੀ ਇਨਕਮ ਚੋਂ ਸਟੈਂਡਰਡ ਡਿਡਕਸ਼ਨ ਨਿਕਲ ਜੂਗੀ, ਉਹਦੀ ਆਮਦਨ ਤਾਂ ਦੋ ਲੱਖ ਪੱਚੀ ਹਜ਼ਾਰ ਰਹਿ ਗਈ।
ਹੂੰ। ਇਹ ਇਹ ਇੱਕ ਇੱਕ ਇਹ ਵੀ ਸਮਝਾ ਦਿਓ, ਇਹ ਸਟੈਂਡਰਡ ਡਿਡਕਸ਼ਨ ਹੁੰਦੀ ਕੀ ਆ?
ਦੇਖੋ, ਸਟੈਂਡਰਡ ਡਿਡਕਸ਼ਨ ਕੀ ਹੈ, ਮੈਂ ਇੱਕ ਬਿਜ਼ਨਸਮੈਨ ਹਾਂ ਜਾਂ ਮੈਂ ਵਕੀਲ ਹਾਂ, ਮੈਨੂੰ ਦਸ ਲੱਖ ਰੁਪਏ ਦੀ ਜਿਹੜੀ ਹੈ ਉਹ ਰਿਸਿਪਟ ਹੋ ਗਈ, ਮੈਂ ਦਸ ਲੱਖ ਰੁਪਏ ਲੋਕਾਂ ਤੋਂ ਲੈ ਲਿਆ ਕੰਮ ਕਰਨ ਦਾ।
ਹੂੰ।
ਹੁਣ ਦਸ ਲੱਖ ਰੁਪਏ ਜਦੋਂ ਮੈਂ ਲੈ ਲਿਆ ਤਾਂ ਮੈਂ ਇੱਕ ਆਪਣਾ ਆਫਿਸ ਬਣਾ ਰੱਖਿਆ, ਇੱਕ ਮੁੰਡਾ ਵੀ ਰੱਖ ਰੱਖਿਆ, ਬਿਜਲੀ ਦਾ ਬਿੱਲ ਵੀ ਹੈ, ਸਾਰੇ ਖਰਚੇ ਨੇ ਮੇਰੇ। ਤਾਂ ਉਹ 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 ਖਰਚਿਆਂ ਦੇ ਇਵਜ਼ 'ਚ ਉਹ ਮੈਨੂੰ ਸਰਕਾਰ ਕਹਿੰਦੀ ਹੈ ਵੀ ਜਿਹੜੇ ਤੁਹਾਡੇ ਖਰਚੇ ਨੇ ਦਸ ਲੱਖ ਚੋਂ ਉਹ ਘਟਾ ਕੇ ਜਿਹੜੀ ਬਾਕੀ ਦੀ ਤੁਹਾਡੀ ਆਮਦਨ ਹੈ ਉਹ ਤੁਸੀਂ ਉੱਤੇ ਟੈਕਸ ਭਰ ਦਿਓ।
ਖਰਚੇ ਆ ਗਏ। ਠੀਕ ਹੈ, ਯਾਨੀ ਕਿ ਉਹ ਹਰ ਕਿਸੇ ਦੇ ਹੁੰਦੀ ਨੇ ਖਰਚੇ ਤਾਂ।
ਜਦੋਂ ਖਰਚੇ ਹੁੰਦੇ ਆ, ਜਦੋਂ ਤੁਸੀਂ ਕੋਈ ਆਮਦਨ ਕਰਦੇ ਹੋ ਤਾਂ ਉਹ ਜਿਹੜੇ ਖਰਚੇ ਨੇ ਉਹ ਘਟਾ ਕੇ ਹੀ ਤੁਹਾਡੀ ਆਮਦਨ ਬਣੂਗੀ ਨਾ,
ਠੀਕ ਹੈ।
ਸਮਝ ਗਏ? ਉਸੇ ਤਰ੍ਹਾਂ ਸੈਲਰੀ ਵਾਲਿਆਂ ਦੇ ਵੀ ਕਈ ਤਰ੍ਹਾਂ ਦੇ ਖਰਚੇ ਹੁੰਦੇ ਆ ਜਿਹੜੇ ਅਲੱਗ-ਅਲੱਗ ਜਿਹੜੀਆਂ ਮਦਾਂ ਬਣੀਆਂ ਹੋਈਆਂ ਅਲੱਗ-ਅਲੱਗ ਸੈਕਸ਼ਨ ਹੈ ਉਹ ਚ ਨਿਕਲਦੇ ਆ। ਪਰ ਸਰਕਾਰ ਨੇ ਇਨ ਜਨਰਲ ਵੀ ਦੇਤਾ ਵੀ ਤੁਸੀਂ ਜਦੋਂ ਕੋਈ ਸੈਲਰੀ ਕਮਾ ਰਹੇ ਤਾਂ ਉਹਦੇ ਛੋਟੇ-ਛੋਟੇ ਕੋਈ ਖਰਚੇ ਹੁੰਦੇ ਆ ਜਿਨ੍ਹਾਂ ਨੂੰ ਪ੍ਰਸਾਈਸਲੀ ਕਿਤੇ ਡਿਫਾਈਨ ਨਹੀਂ ਕੀਤਾ, ਉਹਨੂੰ ਅਸੀਂ ਕਹਿੰਦੇ ਆ ਸਿੰਪਲ ਚ ਸਟੈਂਡਰਡ ਡਿਡਕਸ਼ਨ।
ਹੂੰ।
ਆਮ ਭਾਸ਼ਾ 'ਚ ਵੀ ਉਹ ਸਾਰੇ ਬੰਦੇ ਘਟਾ ਲਓ ਯਾਰ, ਤੁਹਾਡਾ ਹੋਇਆ ਨਹੀਂ ਹੋਇਆ ਕੋਈ ਵੀ ਖਰਚਾ, ਸਰਕਾਰ ਕਹਿੰਦੀ ਉਹਨੂੰ ਘਟਾ ਲਓ ਤੁਸੀਂ।
ਹੂੰ ਹੂੰ
ਤਾਂ ਉਹ ਸੈਲਰੀ ਵਾਲਿਆਂ ਨੂੰ ਪਹਿਲਾਂ ਇਹ ਡਿਡਕਸ਼ਨ ਪਿਛਲੇ ਸਾਲ 'ਚ ਜਿਹੜਾ ਕਰੰਟ ਈਅਰ ਹੈ ਇਹ 'ਚ ਇਹ ਡਿਡਕਸ਼ਨ ਸੀਗੀ ਪੰਜਾਹ ਹਜ਼ਾਰ ਰੁਪਏ। ਮਤਲਬ ਜੇ ਮੇਰੀ ਸੈਲਰੀ ਅੱਜ ਦਸ ਲੱਖ ਰੁਪਏ ਹੈ ਤਾਂ ਸਰਕਾਰ ਕਹਿੰਦੀ ਟੈਕਸ ਕੈਲਕੂਲੇਸ਼ਨ ਕਰਨ ਦੇ ਲਈ ਅੱਜ ਦੀ ਜੇ ਇਸ ਸਾਲ ਦੀ ਸੀਗੀ, ਜਿਹੜਾ ਮਤਲਬ ਬੀਤ ਗਿਆ ਉਹਦੀ ਅੱਜ ਰਿਟਰਨ ਭਰਨੀ ਹੈ, ਤਾਂ ਉਹ ਕਹਿੰਦੇ ਵੀ ਤੁਹਾਡੀ ਇਨਕਮ ਜਿਹੜੀ ਹੈ ਅਸੀਂ ਉਹ ਟੈਕਸ ਕੈਲਕੂਲੇਸ਼ਨ ਕਰਨ ਦੇ ਲਈ ਸਾਢੇ ਨੌ ਲੱਖ ਰੁਪਇਆ ਲਵਾਂਗੇ।
ਅੱਛਾ।
ਪਰ ਜੇ ਇਸ ਸਾਲ ਦੇ ਦੌਰਾਨ ਤੁਸੀਂ ਦਸ ਲੱਖ ਰੁਪਇਆ ਕਮਾਓਗੇ ਤਾਂ ਤੁਹਾਨੂੰ ਸਟੈਂਡਰਡ ਡਿਡਕਸ਼ਨ ਮਿਲੂਗੀ ਪਚੱਤਰ ਹਜ਼ਾਰ ਦੀ।
ਅੱਛਾ।
ਤਾਂ ਮਤਲਬ ਤੁਹਾਡੀ ਜਿਹੜੀ ਇਨਕਮ ਟੈਕਸੇਬਲ ਹੋਊਗੀ ਉਹ ਨੌ ਲੱਖ ਪੱਚੀ ਹਜ਼ਾਰ ਹੋਊਗੀ।
ਹੁਣ ਜਿਹੜੇ ਫਿਰ ਇਹਦੇ 'ਚ ਜੇ ਇਹਦੂ ਉੱਤੇ ਆ ਜਾਈਏ, ਚਲੋ ਫਿਰ ਤੀਹ ਤੋਂ ਚਾਲੀ ਹਜ਼ਾਰ ਵਾਲੀ ਸੈਲਰੀ ਵਾਲੀ ਜਿਹੜੀ ਸਲੈਬ ਹੈ, ਚਾਲੀ ਹਜ਼ਾਰ ਤੱਕ ਦੇ ਨੇ ਯਾਨੀ ਕਿ ਜਿਹੜੇ, ਜਾਂ ਜਿਨ੍ਹਾਂ ਦੀ ਚਾਲੀ ਆ।
ਸੁਮਿਤ ਜੀ, ਹਾਂ, ਉਹ ਚ ਸਤਾਸੀ ਏ ਦੀ ਇੱਕ ਡਿਡਕਸ਼ਨ ਹੈ ਜਿਹਦੇ ਤਹਿਤ ਇੱਕ ਉਹ ਟੈਕਨੀਕਲ ਹੋ ਜਾਊਗਾ, ਤਾਂ ਉਹਨਾਂ ਤੇ ਵੀ ਕੋਈ ਟੈਕਸ ਨਹੀਂ ਹੈ ਫਿਲਹਾਲ। ਸੱਠ ਹਜ਼ਾਰ ਤੱਕ ਵੀ ਅੱਜ ਦੀ ਡੇਟ 'ਚ ਕੋਈ ਟੈਕਸ ਨਹੀਂ ਬਣਦਾ।
ਤੇ ਫਿਰ ਇਹ ਇਹ ਮੀਡੀਆ 'ਚ ਆ ਕਿਵੇਂ ਗਿਆ ਇੰਨਾ ਵੀ ਇਹ ਤਾਂ ਟੈਕਸ ਵਾਲਾ ਵੱਧ ਗਿਆ ਜੀ?
ਮੈਨੂੰ ਨਹੀਂ ਸਮਝ ਆਉਂਦਾ ਜੀ ਇਹ ਕਿਸ ਤਰ੍ਹਾਂ ਦੀ ਕੀ, ਮੈਂ ਮੈਂ ਉਹ ਮਤਲਬ ਮੈਂ ਲੱਭਣ ਦੀ ਕੋਸ਼ਿਸ਼ ਕਰ ਰਿਹਾ ਸੀ ਵੀ ਕੀ ਕਿਸ ਤਰ੍ਹਾਂ ਉਹ ਦਿਖਾ ਰਹੇ ਨੇ, ਵੀ ਉਹ ਕੀ ਕਹਿ ਰਹੇ ਨੇ, ਕਿਉਂਕਿ ਇਹ ਟੈਕਨੀਕਲ ਇਸ਼ੂਜ਼ ਹੁੰਦੇ ਆ, ਉਹਨੂੰ ਕੋਈ ਟੈਕਨੀਕਲ ਬੰਦਾ ਹੀ ਡਿਫਾਈਨ ਕਰ ਸਕਦਾ।
ਹੂੰ ਹੂੰ
ਮੇਰੀਆਂ ਤੁਹਾਨੂੰ ਕਈ ਗੱਲਾਂ ਆਮ ਬੰਦਿਆਂ ਨੂੰ ਨਹੀਂ ਸਮਝ ਆਉਂਦੀਆਂ, ਅਗਲਾ ਕਹਿੰਦਾ ਜੀ ਇਹ ਸਟੈਂਡਰਡ ਡਿਡਕਸ਼ਨ।
ਹੂੰ ਮੈਂ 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 ਤਾਂ ਹੀ ਅੱਜ ਆਮ ਭਾਸ਼ਾ 'ਚ ਗੱਲ ਕਰ ਰਿਹਾ ਵੀ ਜਿਹੜੀ ਚੀਜ਼ ਦਾ ਮੈਨੂੰ ਚਲੋ ਆਈਡੀਆ ਹੈਗਾ, ਪਤਾ ਵੀ ਹੈ, ਤੇ ਕਿਉਂਕਿ ਜਦੋਂ ਗੱਲ ਆ ਗਈ ਨਾ ਪੰਦਰਾਂ ਹਜ਼ਾਰ, ਪੱਚੀ ਹਜ਼ਾਰ, ਤੀਹ ਹਜ਼ਾਰ ਸੈਲਰੀ, ਯਾਨੀ ਕਿ ਇਹ ਸੈਲਰੀ ਤੇ ਬਹੁਤ ਸਾਰੇ ਲੋਕ ਕੰਮ ਕਰਦੇ ਆ ਤੇ ਉਹਨਾਂ 'ਚ ਦੇਖੋ ਟੈਕਨੀਕਲੀ ਤਾਂ ਕਈ ਵਾਰ ਜੇ ਕਹਿ ਦਈਏ ਬਹੁਤ ਜਿੰਨਾ ਹੀ ਪੜ੍ਹਿਆ ਲਿਖਿਆ ਹੋਵੇ ਕੋਈ, ਉਹਨੂੰ ਇਹ ਨਹੀਂ ਪਤਾ ਵੀ ਟੈਕਸ ਦੀ ਟੈਕਨੀਕਲ ਭਾਸ਼ਾ ਹੋ ਸਕਦਾ ਨਾ ਆਉਂਦੀ ਹੋਵੇ, ਤਾਂ ਕਿ ਉਹ ਲੋਕ ਇਹ ਸਮਝ ਸਕਣ ਵੀ ਜਿੱਡਾ ਡਰ ਪੈਦਾ ਹੋ ਗਿਆ, ਕਿਉਂਕਿ ਲੋਕਾਂ ਨੇ ਪੁੱਛਣਾ ਸ਼ੁਰੂ ਕਰਤਾ, ਮੈਨੂੰ ਖੁਦ ਨੂੰ ਦਸ ਕਾਲਾਂ ਆ ਗਈਆਂ ਹੋਣੀਆਂ।
ਪਰ ਮਿੱਤਰ ਜੀ ਨਿਸ਼ਚਿੰਤ ਹੋ ਜਾਓ, ਸੱਠ ਹਜ਼ਾਰ ਦੀ ਸੈਲਰੀ ਵੀ ਹੈ ਤਾਂ ਵੀ ਕੋਈ ਟੈਕਸ ਨਹੀਂ ਭਰਨ ਦੀ ਲੋੜ, ਸਾਡੇ ਕੋਲੇ ਆ ਜਿਓ।
ਤੁਸੀਂ ਜ਼ਿਆਦਾ ਨਿਸ਼ਚਿੰਤ ਕਰਤਾ ਲੋਕਾਂ ਨੂੰ।
ਹਾਂ ਹਾਂ, ਇਹ ਇਹ ਪਤਾ ਕੀ ਹੈ ਜੀ, ਇਹ ਇਹ ਮਤਲਬ ਆਮ ਲੋਕਾਂ ਨੂੰ ਕਈ ਵਾਰੀ ਕੀ ਹੁੰਦਾ, ਤੁਸੀਂ ਬੁਰਾ ਨਾ ਮੰਨਿਓ, ਉਹ ਮਤਲਬ ਉਹਨੂੰ ਉਹ ਸਮਝਣ ਦੀ ਜਗ੍ਹਾ ਹੋਰ ਤਰ੍ਹਾਂ ਸਮਝਾ ਦਿੱਤਾ ਜਾਂਦਾ, ਉਹਨੂੰ ਡਰਾ ਦਿੱਤਾ ਜਾਂਦਾ ਹੈ। ਟੈਕਨੀਕਲੀ ਸਤਾਸੀ ਏ ਦੀ ਡਿਡਕਸ਼ਨ ਜਿਹੜੀ ਹੈ ਉਹ ਵੀ ਮਿਲ ਰਹੀ ਹੈ, ਔਰ ਟੈਕਸ ਜਿਹੜਾ ਹੈ ਜੇ ਅਸੀਂ ਸਿੰਪਲ ਭਾਸ਼ਾ 'ਚ ਮੈਂ ਸਮਝਾਉਣ ਦੀ ਕੋਸ਼ਿਸ਼ ਕਰਾਂ, ਪੰਜਾਬੀ 'ਚ ਜੇ ਸਮਝੋ ਵੀ ਪਹਿਲਾਂ ਨਾਲੋਂ ਜੇ ਭਰਨਾ ਵੀ ਪਊ ਤਾਂ ਪਹਿਲਾਂ ਨਾਲੋਂ ਘੱਟ ਭਰਨਾ ਪਊ।
ਹੂੰ ਇਹਦੇ ਚ ਫਿਰ ਜੀ ਇਸ ਵਾਰ ਵਾਲੀ ਚ ਚਲੋ ਜੇ ਲਾਈਏ ਜਿਹੜਾ ਪਿਛਲੀ ਵਾਰ ਨਾਲੋਂ ਚੇਂਜ ਕਿੰਨਾ ਆਇਆ? ਚਲੋ ਇਹ ਤਾਂ ਚਲੋ ਇੰਨਾ ਕੁ ਲੋਕਾਂ ਦਾ ਡਰ ਨਿਕਲ ਗਿਆ ਹੋਊਗਾ। ਹੁਣ ਆਪਾਂ ਆ ਜਾਈਏ ਵੀ ਫਿਰ ਜੇ ਲੋਕ ਸੋਚਦੇ ਹੋਣ ਵੀ ਯਾਰ ਫਿਰ ਚੇਂਜ ਕੀ ਕਰਿਆ, ਰੌਲਾ ਇੰਨਾ ਕਿਉਂ ਪੈ ਗਿਆ, ਚੇਂਜ ਅਸਲ ਤੌਰ ਤੇ ਹੋਇਆ ਕੀ ਹੈ?
ਹਾਂ ਹਾਂ, ਦੇਖੋ ਤਿੰਨ ਲੱਖ ਰੁਪਏ ਤੱਕ ਕੋਈ ਟੈਕਸ ਨਹੀਂ ਹੈ। ਇਹ ਨਾ ਇਹ ਟੈਕਨੀਕਲ ਇਸ਼ੂ ਹੈ, ਇਹ ਨਾ ਸਰਕਾਰ ਨੇ ਪਤਾ ਨਹੀਂ ਕੀ ਇਹ ਬਣਾਇਆ ਹੈ, ਸਰਕਾਰ ਦੀਆਂ ਕੈਲਕੂਲੇਸ਼ਨਾਂ ਅਜੀਬ ਨੇ। ਇਹ ਅਜੀਬ ਕਿਵੇਂ ਹੈ? ਉਹ ਕਹਿੰਦੇ ਵੀ ਜੇ ਸੱਤ ਲੱਖ ਰੁਪਏ ਤੱਕ ਆਮਦਨ ਹੈ ਤਾਂ ਕੋਈ ਟੈਕਸ ਨਾ ਦਿਓ।
ਪਰ ਜਦੋਂ ਇੱਕ ਡਿਡਕਸ਼ਨ ਹੈ ਸਤਾਸੀ ਏ ਦੀ, ਪਰ ਜੇ ਤੁਹਾਡੀ ਆਮਦਨ ਸੇ ਅੱਠ ਲੱਖ ਹੋ ਗਈ ਤਾਂ ਸਰਕਾਰ ਕਹਿੰਦੀ ਅਸੀਂ ਤਿੰਨ ਲੱਖ ਤੋਂ ਬਾਅਦ ਹੀ ਤੁਹਾਡੇ ਤੋਂ ਟੈਕਸ ਲੈਣਾ ਹੈ। ਸਮਝਣ ਮੇਰੀ ਗੱਲ ਨੂੰ ਸਮਝ ਰਹੇ ਹੋ?
ਮੈਂ ਬਿਜਲੀ ਯੂਨਿਟ ਵਾਲਾ ਕੰਮ ਹੋ ਗਿਆ ਵੀ ਤਿੰਨ ਤਿੰਨ ਸੌ ਯੂਨਿਟ ਤੱਕ ਜ਼ੀਰੋ ਆ, ਤਿੰਨ ਸੌ ਦਸ ਵੀ ਹੋ ਗਈ ਤਾਂ ਤਿੰਨ ਸੌ ਦਾ ਵੀ ਦੇਣਾ ਪਊ।
ਹਾਂ ਹਾਂ, ਬਸ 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 ਐ ਸਮਝੋ ਕਿ ਪੰਜਾਬ ਸਰਕਾਰ ਵਾਲੀ ਗੱਲ ਇਹਨਾਂ ਨੇ ਕੀਤੀ ਹੈ ਜਾਂ ਇਹਨਾਂ ਨੇ ਉਲਟ ਵਾਈਸ ਵਰਸ ਹੋ ਸਕਦਾ ਹੈ।
ਹੂੰ।
ਇਹ ਕਹਿੰਦੇ ਜੇ ਤੁਹਾਡੀ ਆਮਦਨ ਸੱਤ ਲੱਖ ਤੋਂ ਨੀਚੇ ਹੈ, ਸਾਨੂੰ ਕੋਈ ਟੈਕਸ ਨਾ।
ਹੂੰ।
ਠੀਕ ਹੋ ਗਿਆ।
ਠੀਕ ਹੈ।
ਜੇ ਤੁਹਾਡੀ ਆਮਦਨ ਹੋ ਗਈ ਅੱਠ ਲੱਖ ਰੁਪਈਆ, ਉਹ ਕਹਿੰਦੇ ਹੁਣ ਅਸੀਂ ਕੈਲਕੂਲੇਟ ਕਰਾਂਗੇ ਤਿੰਨ ਲੱਖ ਤੋਂ ਅੱਗੇ,
ਓਕੇ, ਇਹ ਇਸ ਵਾਰ ਹੋਇਆ?
ਮਤਲਬ ਤਿੰਨ ਲੱਖ ਫਿਰ ਇਹ ਪਹਿਲਾਂ ਵੀ ਪਿਛਲੇ ਸਾਲ ਵੀ ਇਹੀ ਹੈ ਜੀ,
ਓਕੇ ਓਕੇ।
ਪਿਛਲੇ ਸਾਲ ਵੀ ਇਹੀ ਹੈ, ਹੁਣ ਵੀ ਉਹੀ ਹੈ। ਉਹ ਕਹਿੰਦੇ ਫਿਰ ਤੁਹਾਡੀ ਯਾਰ ਸ਼ੁਰੂ ਤੋਂ ਹੀ ਕੈਲਕੂਲੇਟ ਕਰਾਂਗੇ ਵੀ ਲਿਆਓ ਟੈਕਸ। ਉਹ 'ਚ ਹੁਣ ਕੀ ਹੈ ਮੌਜੂਦਾ, ਮਤਲਬ ਜਿਹੜਾ ਪਿਛਲੇ ਸਾਲ ਦੀ ਅਸੀਂ ਗੱਲ ਕਰਦੇ ਹਾਂ, ਜੇ ਤੁਹਾਡੀ ਤਿੰਨ ਲੱਖ ਰੁਪਏ ਤੋਂ ਛੇ ਲੱਖ ਰੁਪਏ ਤੱਕ ਦੀ ਆਮਦਨ ਸੀ, ਠੀਕ ਹੈ, ਸੇ ਛੇ ਲੱਖ ਆਪਾਂ ਗੱਲ ਟੈਕਸ ਬਣੂਗਾ ਤਾਂ ਜੇ ਦਸ ਲੱਖ ਦੀ ਹੈ, ਪਰ ਆਪਾਂ ਕੈਲਕੂਲੇਸ਼ਨ ਦੇ ਪਰਪਸ ਲਈ ਇਹਨੂੰ ਤੇ ਹਾਈਪੋਥੀਕਲ ਕੁਐਸਚਨ ਦਾ ਆਨਸਰ ਕਹਿੰਦੇ ਆ।
ਹੂੰ।
ਸੇ ਤਿੰਨ ਲੱਖ ਰੁਪਏ ਤੋਂ ਛੇ ਲੱਖ ਰੁਪਏ ਤੱਕ ਉਹ ਕਹਿੰਦੇ ਪੰਜ ਪਰਸੈਂਟ ਟੈਕਸ ਲੱਗੂਗਾ। ਮਤਲਬ ਤਿੰਨ ਲੱਖ ਤੇ ਕੋਈ ਨਹੀਂ ਲੱਗਿਆ, ਤਿੰਨ ਤੇ ਛੇ ਮਤਲਬ ਤਿੰਨ ਚੋਂ ਤਿੰਨ ਘਟਾ ਲਿਆ ਤਾਂ ਤਿੰਨ ਲੱਖ ਤੇ ਟੈਕਸ ਬਣਾਉਣਾ, ਤਾਂ ਉਹ ਜਿਹੜਾ ਅਗਲਾ ਤਿੰਨ ਲੱਖ ਹੈ ਉਹ ਤੇ ਪੰਜ ਪਰਸੈਂਟ ਨਾਲ ਪੰਦਰਾਂ ਹਜ਼ਾਰ ਰੁਪਏ ਟੈਕਸ ਲੱਗ ਗਿਆ।
ਹੂੰ। ਓਕੇ, ਠੀਕ ਹੈ।
ਹੁਣ ਅਸੀਂ ਆ ਜਾਈਏ ਗੱਲ ਛੇ ਤੋਂ ਨੌ ਲੱਖ ਰੁਪਏ ਤੱਕ, ਉਹ ਕਹਿੰਦੇ ਉਹ ਤੇ ਤੁਹਾਡਾ ਲੱਗੂਗਾ ਦਸ ਪਰਸੈਂਟ ਟੈਕਸ। ਛੇ ਤੋਂ ਨੌ ਮਤਲਬ ਤਿੰਨ ਲੱਖ ਫਿਰ ਬਚ ਗਿਆ, ਉਹ ਤੇ ਦਸ ਪਰਸੈਂਟ ਨਾਲ ਤੀਹ ਹਜ਼ਾਰ ਬਣ ਗਿਆ।
ਹੂੰ।
ਪੰਦਰਾਂ ਸਾਡਾ ਪਹਿਲਾਂ ਬਣਿਆ ਸੀ, ਨੌ ਲੱਖ ਤੇ ਬਣ ਗਿਆ ਪੰਤਾਲੀ ਹਜ਼ਾਰ ਰੁਪਇਆ।
ਹਾਂ। ਹਾਂ।
ਠੀਕ ਆ ਗਿਆ। ਹੁਣ ਮੈਂ ਜਿਹੜੀ ਕਰੰਟ ਸਰਕਾਰ ਨੇ ਨਵੀਂ ਸਕੀਮ ਬਣਾਈ ਹੈ ਉਹ ਚ ਉਹਨਾਂ ਨੇ ਕੀ ਕੀਤਾ, ਨੌ ਲੱਖ ਤੱਕ ਹੀ ਜਾਵਾਂਗੇ ਆਪਾਂ, ਮਤਲਬ ਇੱਕ ਹਾਈਪੋਥੀਕਲ ਜਵਾਬ ਹੈ। ਉਹ ਕਹਿੰਦੇ
ਹਾਂ, ਕਿਉਂਕਿ ਮੈਂ ਕਰ ਵੀ ਆਮ ਲੋਕਾਂ ਦੀ ਗੱਲ ਰਿਹਾ, ਕਿਉਂਕਿ ਜਿਹੜੇ ਫਿਰ ਇਦੋਂ ਜ਼ਿਆਦਾ ਅਮੀਰ ਵਾਲੇ ਜਾਂਦੇ ਨੇ ਉਹਨਾਂ ਤੋਂ ਕੋਈ ਨਹੀਂ, ਉਹਨਾਂ ਨੂੰ ਫਿਰ ਵਕੀਲ ਸਾਹਿਬਾਨ ਹੈਗੇ ਨੇ ਤੁਹਾਡੇ ਵਰਗੇ, ਉਹ ਆਪ ਹੀ ਹੈਂਡਲ ਕਰ ਲੈਂਦੇ ਨੇ, ਕਿਉਂਕਿ ਇਸ ਤੋਂ ਬਾਅਦ ਜਦੋਂ ਬੰਦੇ ਦਾ ਕ੍ਰਾਈਟੇਰੀਆ ਬਣ ਜਾਂਦਾ ਨਾ, ਉਹ ਫਿਰ ਉਹਨੂੰ ਬਾਹਲੀ ਦਿੱਕਤਾਂ ਆਉਂਦੀਆਂ ਨਹੀਂ ਗੀਆਂ।
ਉਹ ਉਹਨਾਂ ਤੋਂ ਅਸੀਂ ਨਹੀਂ ਨਹੀਂ ਉਹਨਾਂ ਦਾ ਅਸੀਂ ਮਸਲਾ ਪੈਸੇ ਲੈ ਕੇ ਹੱਲ ਕਰ ਦਿੰਦੇ ਹਾਂ।
<laughs> ਨਹੀਂ, ਠੀਕ ਹੈ।
ਅੱਛਾ ਠੀਕ ਹੈ ਨਾ ਜੀ। ਹੁਣ ਇਹ ਚ ਆ ਜਾਈਏ ਆਪਾਂ ਗੱਲ ਕਰੀਏ, ਹੁਣ ਜਿਹੜੀ ਤਿੰਨ ਲੱਖ ਤੋਂ ਸਰਕਾਰ ਨੇ ਪਹਿਲਾਂ ਕਿਸੇ ਤਿੰਨ ਤੋਂ ਛੇ ਤੱਕ ਪੰਜ ਪਰਸੈਂਟ ਸੀ, ਹੁਣ ਛੇ ਤੋਂ ਸੱਤ ਤੇ ਦਸ ਪਰਸੈਂਟ ਦੇ ਦੇ ਸੀ।
ਹੂੰ।
ਹੁਣ ਉਹ ਕਹਿੰਦੇ ਤਿੰਨ ਤੋਂ ਸੱਤ ਤੱਕ ਤੁਸੀਂ ਦਿਓ ਸਾਨੂੰ ਪੰਜ ਪਰਸੈਂਟ,
ਠੀਕ ਹੈ।
ਤਾਂ ਚਾਰ ਲੱਖ ਰੁਪਏ ਤੇ ਸਾਡਾ ਬਣ ਗਿਆ ਵੀਹ ਹਜ਼ਾਰ ਰੁਪਇਆ।
ਜੀ।
ਹੁਣ ਅੱਗੇ ਸੱਤ ਤੋਂ ਦਸ ਤੱਕ ਵੀ ਇਹਨਾਂ ਨੇ ਦਸ ਪਰਸੈਂਟ ਰੱਖਿਆ, ਸਾਡਾ ਬਚ ਗਿਆ, ਅਸੀਂ ਨੌ ਲੱਖ ਦੀ ਕੈਲਕੂਲੇਸ਼ਨ ਕਰ ਰਹੇ ਸੀ,
ਹੂੰ।
ਠੀਕ ਹੈ ਨਾ ਜੀ। ਹੁਣ ਸਾਡਾ ਬਚ ਗਿਆ ਦੋ ਲੱਖ ਹੋਰ, ਦੋ ਲੱਖ ਤੇ ਦਸ ਪਰਸੈਂਟ ਦਾ ਵੀਹ ਹਜ਼ਾਰ ਬਣ ਗਿਆ।
ਵੀਹ ਪਹਿਲਾਂ ਬਣ ਗਿਆ, ਵੀਹ ਹੁਣ ਬਣ ਗਿਆ, ਤਾਂ ਸਾਡਾ ਪੰਤਾਲੀ ਹਜ਼ਾਰ ਬਣ ਗਿਆ ਜੀ,
ਹੂੰ।
ਸੌਰੀ ਚਾਲੀ ਹਜ਼ਾਰ। ਪਹਿਲਾਂ ਬਣਿਆ ਸੀ ਪੰਤਾਲੀ ਹਜ਼ਾਰ, ਤਾਂ ਪੰਜ ਹਜ਼ਾਰ ਰੁਪਏ ਦਾ ਸਾਨੂੰ ਇਹ ਚ ਨਫਾ ਹੋ ਗਿਆ।
ਹੂੰ। ਹਾਂ। Okay okay.
ਤਾਂ ਟੈਕਸ ਜਿਹੜਾ ਹੈ ਉਹ ਪਹਿਲਾਂ ਨਾਲੋਂ ਘਟਿਆ ਹੈ। ਜੇ ਸਟੈਂਡਰਡ ਡਿਡਕਸ਼ਨ ਨਾਲ ਕੈਲਕੂਲੇਸ਼ਨ ਕਰੋਗੇ ਤਾਂ ਅਸੀਂ ਤੁਹਾਨੂੰ ਬਣਾ ਕੇ ਦੱਸੀਏ ਤਾਂ ਦਸ ਲੱਖ ਰੁਪਏ ਵਾਲੀ ਆਮਦਨ ਵਾਲੇ ਬੰਦੇ ਨੂੰ ਸਾਢੇ ਬਾਰਾਂ ਹਜ਼ਾਰ ਰੁਪਏ ਦਾ ਲਗਭਗ ਫਾਇਦਾ ਹੈ।
ਹੂੰ। ਹੁਣ ਇਹਦੇ 'ਚ ਚਲੋ ਜੇ ਗੱਲ ਕਰ ਲਈਏ, ਕਿਉਂਕਿ ਇਹ ਇਹ ਤਾਂ ਸਮਝਣਾ ਬਹੁਤ ਜ਼ਰੂਰੀ ਸੀ ਜਿਹੜੀ ਗੱਲ ਤੁਸੀਂ ਬੜੇ ਸੌਖੇ ਸ਼ਬਦਾਂ 'ਚ ਸਮਝਾਤੀ, ਕਿ ਕੋਈ ਟੈਕਨੀਕਲ ਬਹੁਤ ਲੋਕ ਅੱਜ ਤਾਂ ਮੈਨੂੰ ਲੱਗਦਾ ਅੱਧੇ ਲੋਕਾਂ ਨੂੰ ਰਾਤ ਨੂੰ ਨੀਂਦ ਨਹੀਂ ਸੀ ਆਉਣੀ ਜਦੋਂ ਤੱਕ ਨੇ ਦੇਖਣਾ ਨਹੀਂ ਉਹਨਾਂ ਨੇ, ਕਿਉਂਕਿ ਉਹ ਹੋਈ ਇਸ ਤਰ੍ਹਾਂ ਦਾ ਨਾ ਗਿਆ। ਖੈਰ ਅਸੀਂ ਵੀ ਕਹਾਂਗੇ ਵੀ ਮੀਡੀਆ ਨੇ ਵੀ ਕਿਤੇ ਨਾ ਕਿਤੇ ਇਹ ਚੀਜ਼ ਨੂੰ ਜਦੋਂ ਡਿਫਾਈਨ ਨਹੀਂ ਹੋਇਆ, ਉਹ ਛੋਟੇ ਪਲੇਟਾਂ ਦੇ ਵਿੱਚ ਸ਼ਾਇਦ ਉਨੀ ਨਹੀਂ ਸਮਝ ਆਈ। ਇੱਕ ਦੂਜੇ ਪਾਸੇ ਇਹ ਹੈ ਕਮਲ ਜੀ, ਹਜੇ ਵੀ ਜੇ ਦੇਖਿਆ ਜਾਵੇ ਇਹੀ ਸਿਸਟਮ ਹੈ ਵੀ ਟੈਕਸ ਭਰਨ ਵਾਲੇ ਹਜੇ ਵੀ ਚੁਣਿੰਦਾ ਨੇ। ਜੇ ਪੂਰੇ ਖੇਤਰ ਚਲਾਈਏ, ਦੇਖੋ ਜਿਹੜਾ ਬੰਦਾ ਨੌਕਰੀ ਕਰ ਰਿਹਾ ਉਹ ਵੀ ਟੈਕਸ ਦੇ ਰਿਹਾ, ਜਿਹੜਾ ਬੰਦਾ ਆਮ ਕਿੱਤਾ ਕਰ ਰਿਹਾ ਉਹ ਵੀ ਟੈਕਸ ਦੇ ਰਿਹਾ, ਪਰ ਵੱਡੀ ਜਮਾਤ ਕਹਿੰਦੇ ਹਜੇ ਵੀ ਇਸ ਤਰ੍ਹਾਂ ਦੀ ਜਿਹੜੀ ਟੈਕਸ ਦੇ ਨਹੀਂ ਰਹੀ, ਤੇ ਇੱਕ ਤਰ੍ਹਾਂ ਦਾ ਉਹਦਾ ਬੋਝ ਸਾਰਾ ਜਿਹੜਾ ਹੈ ਕਿ ਉਹ ਟੈਕਸ ਪੇਅਰਸ ਤੇ ਪੈ ਰਿਹਾ ਹੈ। ਇਹ ਗੱਲ ਕਿੰਨੀ ਕੁ ਫੈਕਚੁਅਲੀ ਸਹੀ ਹੈਗੀ?
ਇਹ ਚ ਸਮਿਤ ਜੀ ਦੋ ਨਰੇਟਿਵ ਹੈ।
ਹੂੰ।
ਪਹਿਲਾ ਨਰੇਟਿਵ ਮੇਰਾ ਸਮਝਣ ਦੀ ਕੋਸ਼ਿਸ਼ ਕਰੋ, ਆਪਾਂ ਦੂਜੀ ਤੇ ਵੀ ਗੱਲ ਕਰਾਂਗੇ ਵੀ ਕਿੰਨੇ ਟੈਕਸ ਦੇ ਰਹੇ ਆ, ਕਿਉਂ ਜ਼ਿਆਦਾ ਲੋਕਾਂ ਨੂੰ ਫਿਰ ਉਹ ਬੀਅਰ ਕਰਨਾ ਪੈਂਦਾ ਬਰਡਨ ਦੂਜਿਆਂ ਦਾ, ਹੈਨਾ।
ਹੂੰ।
ਪਰ ਉਹ ਤੋਂ ਪਹਿਲਾਂ ਮੈਂ ਆ ਜਾ ਕਿ ਇਹ ਇਹ ਜਿਹੜੀ ਭ੍ਰਾਂਤੀ ਹੈ ਨਾ ਵੀ ਟੈਕਸ ਨਹੀਂ ਦੇ ਰਹੇ, ਪਹਿਲਾਂ ਤਾਂ ਇਹਨੂੰ ਇਹਨੂੰ ਦੂਰ ਕਰਨਾ ਪਊਗਾ।
ਹਾਂ। ਹੂੰ।
ਕੋਈ ਵੀ ਬੰਦਾ ਹਿੰਦੁਸਤਾਨ 'ਚ ਐਸਾ ਨਹੀਂ ਹੈ ਜਿਹੜਾ ਟੈਕਸ ਨਹੀਂ ਦਿੰਦਾ। ਜਨਮ ਤੋਂ ਮਰਨ ਤੱਕ ਟੈਕਸ ਹੀ ਦਿੰਦੇ, ਹੋਰ ਤਾਂ ਕੁਝ ਕਰਦੇ ਨਹੀਂ ਜੀ ਅਸੀਂ।
ਹੂੰ।
ਤੁਸੀਂ ਸਕੂਟਰ 'ਚ ਪੈਟਰੋਲ ਪਵਾ ਲਿਆ ਸੌ ਰੁਪਏ ਦਾ, ਕਿੰਨਾ ਟੈਕਸ ਗਿਆ ਜੀ?
ਹੂੰ।
ਪੰਜਾਹ ਰੁਪਏ ਦੇ ਲਗਭਗ ਟੈਕਸ ਹੈ।
ਉਹਨੂੰ ਗਿਣਦਾ ਨਹੀਂ ਕੋਈ।
ਹਾਂ, ਹੁਣ ਤੁਸੀਂ ਦਾਲ ਲੈਣ ਚਲੇ ਗਏ, ਕੁਝ ਚੀਜ਼ਾਂ ਤੇ ਟੈਕਸ ਘੱਟ ਹੈ, ਐਸੈਂਸ਼ੀਅਲ ਕਮੋਡਿਟੀਜ਼ ਨੇ ਉਹਨਾਂ ਤੇ ਰੇਟ ਆਫ ਟੈਕਸ ਘੱਟ ਹੈ, ਪਰ ਪੈਟਰੋਲ, ਡੀਜ਼ਲ ਇਹੋ ਜਿਹੀਆਂ ਚੀਜ਼ਾਂ ਤੇ ਵੱਧ ਹੈ।
ਹੂੰ।
ਕੁਝ ਲਾਈਫ ਸੇਵਿੰਗ ਡਰੱਗਸ ਹੈ, ਕੁਝ ਤੇ ਘੱਟ ਹੈ। ਕੋਲਡ ਡਰਿੰਕ ਹੈ, ਬਹੁਤ ਜ਼ਿਆਦਾ ਟੈਕਸ ਹੈ। ਸਿਗਰਟ ਹੈ, ਬਹੁਤ ਜ਼ਿਆਦਾ ਟੈਕਸ ਹੈ। ਜੇ ਦਸ ਰੁਪਏ ਦੀ ਸਿਗਰਟ ਪੀਂਦੇ ਹੋ ਤਾਂ ਪੰਜ ਰੁਪਏ ਸਰਕਾਰ ਨੂੰ ਦੇ ਰਹੇ ਹੋ।
ਹੂੰ।
ਸਰਕਾਰ ਉਹਨੂੰ ਡਿਸਕਰੇਜ ਕਰਨ ਲਈ ਲਗਾ ਲਓ ਜਾਂ ਕਮਾਈ ਦਾ ਸਾਧਨ, ਉਹਨੂੰ ਪਤਾ ਹੈ ਵੀ ਇਹ ਐਡਿਕਸ਼ਨ ਹੈ, ਲੋਕਾਂ ਨੇ ਪੀਣੀ ਪੀਣੀ ਹੈ, ਹੈਨਾ, ਤਾਂ ਕਰਕੇ ਉਹ ਟੈਕਸ ਵੱਧ ਲਗਾ ਰਹੀ ਹੈ ਜਾਂ ਡਿਸਕਰੇਜ
ਅਸੈਂਸ਼ੀਅਲ ਚ ਨਹੀਂ ਆਉਂਦੇ ਵੀ ਰੋਟੀ ਖਾਧੇ ਬਿਨਾਂ ਬੰਦਾ ਰਹਿ ਨਹੀਂ ਸਕਦਾ, ਪਰ ਸਿਗਰਟ ਪੀਤੇ ਬਿਨਾਂ ਰਹਿ ਸਕਦਾ, ਮਾੜਾ ਕੰਮ ਕਰੇ ਬਿਨਾਂ ਰਹਿ ਸਕਦਾ।
ਐਸੈਂਸ਼ੀਅਲ ਚ ਲਗਾ ਲਓ, ਮਤਲਬ ਕੁਝ ਵੀ ਉਹਨੂੰ ਤੁਸੀਂ ਆਪਣਾ ਉਹਨੂੰ ਦੇ ਸਕਦੇ ਹੋ। ਸਰਕਾਰ ਦਾ ਡਿਸਕਰੇਜ ਕਰਨਾ ਵੀ ਹੋ ਸਕਦਾ ਵੀ ਰੇਟ ਵਧਾ ਦਿਓ, ਸ਼ਾਇਦ ਲੋਕ ਡਿਸਕਰੇਜ ਹੋ ਜਾਣ, ਪਰ ਮੈਂ ਨਹੀਂ ਦੇਖਿਆ ਵੀ ਰੇਟ ਵਧਣ ਨਾਲ ਸੇ।
ਹੂੰ। ਹੂੰ।
ਹੁਣ ਤੁਸੀਂ, ਮੈਂ ਇੱਕ ਹੋਰ ਇੰਟਰਸਟਿੰਗ ਚੀਜ਼ ਤੇ ਆ ਜਾਊਂਗਾ, ਸ਼ਰਾਬ ਤੇ ਆ ਜਾਓ ਤੁਸੀਂ।
ਉਹਦਾ ਜਿਹੜਾ ਬੰਦਾ ਦੋ ਸੌ ਰੁਪਈਏ ਦੀ ਪੈਂਦਾ, ਮੰਨ ਕੇ ਡੇਢ ਸੌ ਸਰਕਾਰ ਲੈ ਜਾਂਦੀ ਹੋਵੇ।
ਹੂੰ।
ਹੁਣ ਟੈਕਸ ਤਾਂ ਟੈਕਸ ਤਾਂ ਹਰ ਚੀਜ਼ ਤੇ ਹੈ। ਜਨਮ ਦੇ ਵੇਲੇ ਦਵਾਈ ਲੈ ਲਈ, ਐਂਡ ਤੱਕ ਦਵਾਈ ਖਾ ਰਿਹਾ, ਮਰਨ ਵੇਲੇ ਕਫਨ ਲੈ ਲਿਆ, ਕੁਛ ਕਰ ਲਿਆ, ਟੈਕਸ ਅਸੀਂ ਸਰਕਾਰ ਨੂੰ ਦੇ ਰਹੇ ਹਾਂ।
ਹੂੰ।
ਇਸ਼ੂ ਟੈਕਸ ਦਾ ਨਹੀਂ ਹੈ। ਮਤਲਬ ਸਿੰਪਲ ਭਾਸ਼ਾ 'ਚ ਸਾਰੇ ਬੰਦੇ ਟੈਕਸ ਦਿੰਦੇ ਆ। ਹੁਣ ਅਸੀਂ ਆ ਜਾਈਏ ਇਨਕਮ ਟੈਕਸ ਤੇ।
ਹੂੰ।
ਨੋ ਡਾਊਟ ਇਨਕਮ ਟੈਕਸ ਜਿਹੜਾ ਹੈ, ਜਿਹਨੂੰ ਅਸੀਂ ਡਾਇਰੈਕਟ ਟੈਕਸ ਕਹਿੰਦੇ ਆ, ਉਹ ਦੇਣ ਵਾਲੇ ਜਿਹੜੇ ਹਿੰਦੁਸਤਾਨ 'ਚ ਹੈ ਉਹ ਬਹੁਤ ਘੱਟ ਲੋਕ, ਉਹ ਬਹੁਤ ਘੱਟ ਦੇ ਲੂਪ ਹੋਲਸ ਹੈ, ਲਕੂਨਾਜ਼ ਨੇ, ਜਿਹਦੇ ਕਰਕੇ ਲੋਕ ਟੈਕਸ ਮੈਨੇਜ ਕਰ ਲੈਂਦੇ ਆ।
ਹੂੰ।
ਮੈਂ ਤੁਹਾਨੂੰ ਇੱਕ ਬੜੀ ਛੋਟੀ ਜਿਹੀ ਇੰਟਰਸਟਿੰਗ ਜਿਹੀ ਚੀਜ਼ ਦੱਸਦਾ।
ਹੂੰ।
ਹੁਣ ਸਰਕਾਰ ਨੇ ਪੋਸਟ ਆਫਿਸ 'ਚ ਜਿਹੜੀਆਂ ਤੁਹਾਡੀਆਂ ਸੇਵਿੰਗਸ ਹੈ ਉਹਨੂੰ ਆਨਲਾਈਨ ਲਿਆਂਦਾ, ਮਤਲਬ ਉਹ ਤੇ ਟੀ ਡੀ ਐਸ ਜਾਂ ਜਿਹੜੀ ਉਹ ਤੇ ਤੁਹਾਨੂੰ ਵਿਆਜ ਮਿਲ ਰਿਹਾ ਹੈ ਉਹ ਆਨਲਾਈਨ ਆਉਣ ਲੱਗ ਗਿਆ।
ਹੂੰ, ਨਿਗਾਹ ਕਰ ਲਈ ਉਹਨਾਂ ਨੇ।
ਅੱਜ ਤੋਂ ਅੱਜ ਹਾਂ, ਉਹਨੂੰ ਅਸੀਂ ਕਹਿੰਦੇ ਹੁੰਦੇ ਕੈਪ ਕਰ ਲਿਆ ਜਾਂ ਟੈਪ ਕਰ ਲਿਆ, ਉਹਦੀ ਟੈਪਿੰਗ ਕਰ ਲਈ, ਸੇਵਿੰਗ ਦਾ ਵਿਆਜ ਤੁਹਾਡਾ ਟੈਪ ਕਰ ਲਿਆ।
ਹੂੰ।
ਅੱਜ ਤੋਂ ਮੈਂ ਤੁਹਾਨੂੰ ਸਿੰਪਲ ਭਾਸ਼ਾ 'ਚ ਸਮਝਾਉਣਾ, ਅੱਜ ਤੋਂ ਦਸ ਸਾਲ ਪਹਿਲਾਂ ਸਾਡੇ ਕੋਲੇ ਜੇ ਕੋਈ ਸੈਲਰੀ ਵਾਲਾ ਬੰਦਾ ਇੰਪਲਾਈ ਰਿਟਰਨ ਭਰਾਉਂਦਾ ਸੀ ਤਾਂ ਅਸੀਂ ਜੇ ਉਹਦੀ ਸੈਲਰੀ ਪੰਜ ਹਜ਼ਾਰ ਰੁਪਈਏ ਦੇ ਨਾਲ ਲਗਾ ਕੇ ਸੱਠ ਹਜ਼ਾਰ, ਚਲੋ ਹੁਣ ਤਾਂ ਸਲੈਬ ਸੱਤ ਲੱਖ ਤੱਕ ਪਹੁੰਚ ਗਈ, ਕਿ ਜੋ ਮੇਰੇ ਗ੍ਰੈਂਡਫਾਦਰ ਦੇ ਟਾਈਮ ਤੱਕ ਅਸੀਂ ਦੇਖਦੇ ਉਦੋਂ ਅਠਾਰਾਂ ਹਜ਼ਾਰ ਰੁਪਏ ਟੋਟਲ ਜਿਹੜੀ ਆਮਦਨ ਹੈ ਉਹ ਮਾਫ ਸੀਗੀ, ਅਠਾਰਾਂ ਹਜ਼ਾਰ ਤੋਂ ਉੱਪਰ ਟੈਕਸ। ਸਮਝ ਗਏ? ਸਿੰਪਲ ਚੀਜ਼ ਭਾਸ਼ਾ 'ਚ ਇਨਕਮ ਟੈਕਸ ਦੀ ਜਿਹੜੀ ਆਪਣੀ ਪੇਮੈਂਟ ਹੈ ਜਿਹੜੀ ਅਸੀਂ ਕਰਨੀ ਹੈ, ਉਹਦਾ ਇੱਕ ਸੈਲਰੀ ਵਾਲਿਆਂ ਦਾ ਜਿਹੜੀ ਚੀਜ਼ ਦਿਖਦੀ ਸੀਗੀ ਉਹ ਤੇ ਟੈਕਸ ਭਰਦੇ ਸੀ। ਸੇ ਮੈਨੂੰ ਪੰਜ ਲੱਖ ਰੁਪਏ ਦੀ ਸੈਲਰੀ ਆ ਗਈ, ਉਹ ਕਹਿੰਦੇ ਵਕੀਲ ਸਾਹਿਬ ਸਾਡੀ ਪੰਜ ਲੱਖ ਰੁਪਏ ਦੀ ਸੈਲਰੀ ਹੈ, ਔਰ ਸਰਕਾਰ ਤੋਂ ਉੱਤੇ ਟੀ ਡੀ ਐਸ ਕੱਟ ਲੈਂਦੀ ਸੀਗੀ।
ਹੂੰ।
ਟੈਕਸ ਪਹਿਲੇ ਟੈਕਸ ਡਿਡਕਟਡ ਐਟ ਸੋਰਸ, ਉਹ ਟੈਕਸ ਕੱਟ ਲੈਂਦੀ ਸੀ।
ਹੂੰ।
ਸਾਡੇ ਕੋਲੇ ਪੰਜ ਲੱਖ ਦੀ ਸੈਲਰੀ ਦਿਖਾਉਂਦਾ ਸੀ, ਭਰ ਦਿੰਦੇ ਤੇ ਉਹਦੀ ਰਿਟਰਨ ਭਰੀ ਜਾਂਦੀ।
ਹੂੰ।
ਹੌਲੀ ਹੌਲੀ ਜਿਵੇਂ ਜਿਵੇਂ ਟੈਕਨੋਲੋਜੀ ਵੱਧ ਰਹੀ ਹੈ, ਸਰਕਾਰ ਨੇ ਕੀ ਕੀਤਾ, ਬੈਂਕਾਂ ਦਾ ਸਾਰਾ ਸਿਸਟਮ ਆਨਲਾਈਨ ਕਰ। ਹੁਣ ਤੁਹਾਨੂੰ ਜੇ ਕੋਈ ਬੈਂਕ ਲੱਖ ਰੁਪਈਆ ਵਿਆਜ ਦੇ ਰਿਹਾ ਹੈ ਸੇਵਿੰਗ ਤੇ, ਦੋ ਲੱਖ ਰੁਪਈਆ ਤੁਹਾਨੂੰ ਐਫ ਡੀ ਤੇ ਵਿਆਜ ਦੇ ਰਿਹਾ ਹੈ, ਉਹ ਸਾਰਾ ਸਾਡੇ ਕੋਲੇ ਆ ਜਾਂਦਾ ਹੈ।
ਹੂੰ।
ਸੈਲਰੀ ਤੁਹਾਡੀ ਦਸ ਲੱਖ ਰੁਪਈਆ ਪਲੱਸ ਤਿੰਨ ਲੱਖ ਰੁਪਈਆ, ਦਸ ਲੱਖ ਤੇ ਤਾਂ ਸਰਕਾਰ ਨੇ ਪਹਿਲਾਂ ਹੀ ਟੈਕਸ ਕੱਟਿਆ ਹੁੰਦਾ, ਤਿੰਨ ਲੱਖ ਰੁਪਈਏ ਤੇ ਫੇਰ ਉਹਨੂੰ ਟੈਕਸ ਦੇਣਾ ਪੈਂਦਾ ਕਿ ਜੋ ਸਲੈਬ ਵੱਧ ਜਾਂਦੀ ਹੈ।
ਹੂੰ।
ਪਹਿਲਾਂ ਇਹ ਚੀਜ਼ਾਂ ਸਰਕਾਰ ਤੱਕ ਨਹੀਂ ਪਹੁੰਚ ਪਾਉਂਦੀਆਂ ਸੀ, ਸੈਲਰੀ ਵਾਲਾ ਇੰਪਲਾਈ ਇਹ ਤੇ ਇਹਨੂੰ ਹਾਈਡ ਕਰ ਲੈਂਦੇ ਸੀਗੇ ਜਾਂ ਉਹ ਦਿਖਾਉਂਦੇ ਨਹੀਂ ਸੀ, ਜਾਂ ਉਹਨੂੰ ਮਤਲਬ ਐ ਸਮਝੋ ਸਰਕਾਰ ਨੂੰ ਨਹੀਂ ਪਤਾ ਸੀ, ਅਗਲਾ ਕਹਿੰਦਾ ਚੱਲ ਠੀਕ ਹੈ। ਹੁਣ ਸਰਕਾਰ ਨੇ ਇੱਕ ਨਵੀਂ ਚੀਜ਼, ਸੈਲਰੀ ਤਾਂ ਹੈ ਹੀ, ਪੋਸਟ ਆਫਿਸ 'ਚ ਲੋਕਾਂ ਦਾ ਕਰੋੜਾਂ ਰੁਪਈਆ ਇਨਵੈਸਟ ਸੀਗਾ। ਇਸ ਸਾਲ ਕੀ ਹੈ, ਅਸੀਂ ਬੜਾ ਇੰਟਰਸਟਿੰਗ ਹੈ, ਅਸੀਂ ਲੱਖ ਲੱਖ ਰੁਪਈਆ ਲੋਕਾਂ ਦਾ ਟੈਕਸ ਭਰਾਇਆ ਹੈ। ਅੱਜ ਇੱਕ ਬੰਦੇ ਦਾ ਲੱਖ ਰੁਪਈਏ ਦਾ ਚਲਾਨ ਬਣਿਆ, ਕਿਉਂ ਜੋ ਉਹਦਾ ਪੋਸਟ ਆਫਿਸ 'ਚੋਂ ਛੇ ਲੱਖ ਰੁਪਈਏ ਦਾ ਵਿਆਜ ਸੀਗਾ, ਸਮਝੇ? ਤੋ ਟੈਕਨੋਲੋਜੀ ਜਿਹੜੀ ਹੈ ਉਹਦੇ ਕਰਕੇ ਇਹ ਚੀਜ਼ਾਂ ਪਕੜ ਚ ਆਉਣ ਲੱਗ ਗਈਆਂ। ਆਪਾਂ ਗੱਲ ਸ਼ੁਰੂ ਕੀਤੀ ਸੀ ਬਿਜ਼ਨਸਮੈਨ ਤੇ ਸੈਲਰੀ ਵਾਲੇ ਦੀ। ਜਿਹੜੇ ਸੈਲਰੀ ਵਾਲੇ ਆ ਦੇਖੋ ਉਹ ਭੱਜ ਨਹੀਂ ਸਕਦੇ ਕਿਤੇ ਵੀ, ਕਿਉਂ ਜੋ ਤੁਹਾਡੀ ਸੈਲਰੀ ਦਿਖਦੀ ਹੈ ਤੁਹਾਨੂੰ, ਜਿੰਨੀ ਵੀ ਸੈਲਰੀ ਆ ਤੁਹਾਡੇ ਇੰਪਲਾਇਰ ਨੇ ਉੱਤੇ ਟੈਕਸ ਕੱਟ ਲੈਣਾ ਹੈ, ਤੁਹਾਡਾ ਬੈਂਕ 'ਚ ਜਿਹੜਾ ਵਿਆਜ ਹੈ ਉਹ ਆਨਲਾਈਨ ਆ ਜਾਣਾ, ਤੁਹਾਨੂੰ ਉੱਤੇ ਟੈਕਸ ਭਰਨਾ। ਪਰ ਬਿਜ਼ਨਸ 'ਚ ਬੜੇ ਹਲੇ ਲੂਪ ਹੋਲ ਸੀਗੇ, ਉਹ ਵੀ ਹੌਲੀ ਹੌਲੀ ਪਲੱਗ ਹੋ ਰਹੇ ਆ, ਜਿਵੇਂ ਜੀ ਐਸ ਟੀ ਆ ਗਿਆ, ਆਨਲਾਈਨ ਬੈਂਕਿੰਗ ਹੋ ਗਈ, ਪੈਸਾ ਤੁਹਾਡਾ ਜਿੰਨਾ ਵੀ ਬੈਂਕ 'ਚ ਆਉਂਦਾ ਹੈ, ਸਰਕਾਰ ਨੇ ਕਈ ਚੀਜ਼ਾਂ
ਪਰ ਪਰ ਫਿਰ ਕਮਲ ਜੀ, ਹੁਣ ਇਹਦੇ 'ਚ ਜੇ ਦੇਖਿਆ ਜਾਵੇ, ਚਲੋ ਜਿਹੜਾ ਆਹ ਇੱਕ ਪੂਰਾ ਚੱਲਿਆ ਵੀ ਆਹ ਬੰਦਾ ਟੈਕਸ ਦੇਊਗਾ, ਉਹ ਬੰਦਾ ਟੈਕਸ ਨਹੀਂ ਦੇਊਗਾ, ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਇਸ ਵਾਰ ਦੇ ਬਜਟ 'ਚ ਹੁਣ ਇਹ ਹੈ ਵੀ ਇਹ ਲੋਕਾਂ ਤੇ ਐਕਸਟਰਾ ਟੈਕਸ ਦਾ ਬੋਝ ਪਿਆ ਜਾਂ ਨਹੀਂ ਪਿਆ? ਦਸ ਲੱਖ ਦੀ ਸਲੈਬ ਤੱਕ ਦੇ ਆਂਦੇ, ਚਲੋ ਵੱਧਦੇ ਵਾਲਿਆਂ ਦੇ ਪੈ ਵੀ ਗਿਆ ਤਾਂ ਉਹ ਤਾਂ ਕੋਈ ਵੱਡੀ ਗੱਲ ਨਹੀਂ, ਉਹ ਮੈਨੇਜ ਕਰ ਲੈਣਗੇ ਜਾਂ ਉਹ ਭਰ ਦੇਣਗੇ।
ਨਹੀਂ, ਸਮਿਤ, ਟੈਕਸ ਦੀ ਰੇਟ ਤਾਂ ਘਟੀ ਹੈ, ਟੈਕਸ ਦੀ ਰੇਟ ਘਟੀ ਹੈ, ਟੈਕਸ ਘਟਿਆ ਹੈ, ਟੈਕਸ ਨਹੀਂ ਵਧਿਆ ਹੈ। ਸੈਲਰੀ ਵਾਲੇ ਤੇ ਜਾਂ ਕਿਸੇ ਤੇ ਵੀ ਟੈਕਸ ਨਹੀਂ ਵਧਿਆ ਹੈ, ਨਾ ਰੇਟ ਵਧਿਆ ਹੈ ਨਾ ਸਲੈਬ ਵਧੀ ਹੈ, ਟੈਕਸ ਘਟਿਆ ਹੈ। ਤੇ ਹੌਲੀ ਹੌਲੀ ਜਿਹੜੀ ਕੰਪਲਾਇੰਸ ਹੈ ਉਹ ਵੀ ਵੱਧ ਰਹੀ ਹੈ, ਕਿਉਂਕਿ ਸਰਕਾਰ ਨੂੰ ਸਾਰੀਆਂ ਚੀਜ਼ਾਂ ਹੁਣ ਲੋਕਾਂ ਦੀਆਂ ਜਿਹੜੀਆਂ ਨੇ ਉਹ ਪਤਾ ਲੱਗਣ ਲੱਗ ਗਈਆਂ। ਪਰ ਹਲੇ ਵੀ ਬਿਜ਼ਨਸਮੈਨ ਚ ਬਿਜ਼ਨਸ ਚ ਖਰਚੇ ਜਿਹੜੇ ਨੇ ਵਧਾ ਕੇ ਉਹਨੂੰ ਇਨਫਲੇਟ ਕਰਕੇ ਇਹੋ ਜਿਹੀਆਂ ਕਈ ਚੀਜ਼ਾਂ ਕੀਤੀਆਂ ਜਾਂਦੀਆਂ, ਪਰ ਹੌਲੀ ਹੌਲੀ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਵੇਂ ਜਿਵੇਂ ਆ ਰਹੀ ਹੈ ਤਾਂ ਸਰਕਾਰ ਲੱਗਦਾ ਵੀ ਉਹਨਾਂ ਚੀਜ਼ਾਂ ਨੂੰ ਵੀ ਪਲੱਗ ਕਰ ਦੂਗੀ।
ਪਰ ਕਮਲ ਜੀ, ਹੁਣ ਕੁੱਲ ਮਿਲਾ ਕੇ ਜੇ ਦੇਖਿਆ ਜਾਵੇ ਲੋਕ ਨਾ ਡਰਨ, ਇਸ ਗੱਲੋਂ ਨਿਸ਼ਚਿੰਤ ਰਹਿਣ ਤੁਹਾਡੀ ਇਹ ਗੱਲ ਸੁਣ ਕੇ ਵੀ ਭਾਈ ਛੋਟੀ ਛੋਟੀ ਸੈਲਰੀ ਵਾਲਿਆਂ ਨੂੰ ਨਹੀਂ ਪੈਸੇ ਦੇਣੇ ਪੈਣਗੇ।
ਨਾ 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 ਨਾ, ਨਿਸ਼ਚਿੰਤ ਹੋ ਕੇ ਸੋ ਜਾਓ, ਨਿਸ਼ਚਿੰਤ ਹੋ ਕੇ ਸੋ ਜਾਓ। ਇੱਕ ਨਾ ਜਿਹੜੀ ਆਪਾਂ ਗੱਲ ਕੀਤੀ ਸੀ ਵੀ ਲੋਕ ਟੈਕਸ ਕਿਉਂ ਘੱਟ ਭਰਦੇ ਐ, ਜਾਂ ਇੰਡੀਆ ਦੇ ਵਿੱਚ ਜੇ ਸੌ ਕਰੋੜ ਹੈ ਤਾਂ ਸਿਰਫ ਛੇ ਸੱਤ ਕਰੋੜ ਲੋਕ ਹੀ ਟੈਕਸ ਭਰ ਰਹੇ ਨੇ।
ਚਲੋ ਖੈਰ, ਜੀ ਜੀ
ਇਹ ਬੜੀ ਵੱਡੀ ਤਰਾਸਦੀ ਹੈ ਕਿ ਜਿਹੜਾ ਟੈਕਸ ਹੈ ਨਾ ਜੀ, ਦੇਖੋ ਹੁਣ ਇਹ ਚ ਕਈ ਚੀਜ਼ਾਂ ਜਿਹੜੀਆਂ ਇਹੋ ਜਿਹੀਆਂ ਨੇ ਉਹ ਸਰਕਾਰ ਨੂੰ ਹੀ ਪਲੱਗ ਕਰਨੀਆਂ ਪੈਣਗੀਆਂ। ਜਿਵੇਂ ਹੁਣ ਕੋਈ ਰੀਅਲ ਸਟੇਟ ਵਾਲਾ ਹੈ, ਹੁਣ ਪ੍ਰਾਪਰਟੀ 'ਚ ਤੁਹਾਨੇ ਸੌ ਰੁਪਏ ਦੀ ਇੱਕ ਪ੍ਰਾਪਰਟੀ ਖਰੀਦ ਲਈ,
ਜੀ।
ਐਕਚੁਅਲ 'ਚ ਉਹ ਖਰੀਦੀ ਕਿੰਨੇ ਦੀ ਹੈ? ਪੰਜ ਸੌ ਰੁਪਏ ਦੀ। ਵਿਕਣ ਵੇਲੇ ਵਿਕੂਗੀ ਕਿੰਨੇ ਦੀ ਉਹ? ਦੋ ਹਜ਼ਾਰ ਦੀ। ਉਹਦੀ ਰਜਿਸਟਰੀ ਕਿੰਨੇ ਦੀ ਹੋਊਗੀ? ਅੱਠ ਸੌ ਰੁਪਏ ਦੀ। ਸਰਕਾਰ ਨੂੰ ਤਾਂ ਤਿੰਨ ਸੌ ਰੁਪਏ ਤੇ ਟੈਕਸ ਮਿਲੂਗਾ ਨਾ ਜੀ। ਸਰਕਾਰ ਨੇ ਸੈਲਰੀ ਵਾਲਿਆਂ ਨੂੰ ਤਾਂ ਵਿਚਾਰਿਆਂ ਨੂੰ ਘੇਰ ਲਿਆ, ਪਰ ਜਿਹੜੇ ਇਸ ਤਰ੍ਹਾਂ ਦੇ ਹੋਰ ਬਿਜ਼ਨਸਿਸ ਨੇ ਜਾਂ ਜਿੱਥੇ ਬੜੀਆਂ ਆਮਦਨਾਂ ਨੇ, ਜਿੱਥੇ ਬੜਾ ਪੈਸਾ ਲੋਕਾਂ ਨੂੰ ਬਣ ਰਿਹਾ ਹੈ, ਉਹਨਾਂ ਚੀਜ਼ਾਂ ਨੂੰ ਸਰਕਾਰ ਹਲੇ ਟੱਚ ਨਹੀਂ ਕਰ ਪਾਈ ਚੰਗੀ ਤਰ੍ਹਾਂ।
ਇਸ ਕਰਕੇ ਜਿਹੜੇ ਟੈਕਸ ਭਰਨ ਵਾਲੇ ਲੋਕ ਨੇ ਉਹ ਹਲੇ ਵੀ ਥੋੜੇ ਘੱਟ।
ਕਮਲ ਜੀ, ਕੁੱਲ ਮਿਲਾ ਕੇ ਚਲੋ ਇਹ ਦਰਸ਼ਕਾਂ ਨੂੰ ਕਹਿ ਸਕਦੇ ਆ ਵੀ ਸਮਝ ਲੱਗੇਗਾ ਚੰਗੀ ਤਰ੍ਹਾਂ ਕਿ ਆਖਰ ਅਸੀਂ ਕਿਸ ਤਰ੍ਹਾਂ ਦੇ ਨਾਲ ਆਖਰ ਚਲੋ ਭੰਬਲ ਭੂਸੇ ਕ੍ਰੀਏਟ ਹੋਇਆ, ਪਰ ਫਿਰ ਵੀ ਬਹੁਤ ਸਾਰੀ ਜਾਣਕਾਰੀ ਹੈ ਜੀ ਸੁਣਨ ਨੂੰ ਮਿਲ ਗਈ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਦਰਸ਼ਕਾਂ ਲਈ ਖਾਸ ਤੌਰ ਤੇ ਜੇ ਕਿਹਾ ਜਾਵੇ ਇਸ ਲਈ ਕਰਨਾ ਜ਼ਰੂਰੀ ਸੀ ਕਿਉਂਕਿ ਅੱਜ ਬਹੁਤ ਸਾਰਾ ਇੱਕ ਹੱਲਾ ਮਾਰਕੀਟ ਦੇ ਵਿੱਚ ਮੱਚਦਾ ਮੱਚਦਾ ਨਜ਼ਰ ਆਇਆ, ਕਿਉਂਕਿ ਲੋਕਾਂ ਦੀ ਥੋੜੀਆਂ ਥੋੜੀਆਂ ਸੈਲਰੀਆਂ ਨੇ, ਉਹਨਾਂ ਨੂੰ ਲੱਗਿਆ ਵੀ ਇਹ ਚੋਂ ਵੀ ਜੇ ਸਰਕਾਰ ਟੈਕਸ ਲੈ ਗਈ ਸਾਡੇ ਕੋਲ ਬਚੂਗਾ ਕੀ। ਪਰ ਇਹ ਗੱਲ ਠੀਕ ਹੈ ਕਿ ਵੱਧ ਵਾਲਾ ਜੇ ਕੋਈ ਦਿੰਦਾ ਵੀ ਹੈ ਤਾਂ ਉਹ ਜ਼ਾਹਿਰ ਜਿਹੀ ਗੱਲ ਹੈ ਵੀ ਉਹ ਮੈਨੇਜ ਵੀ ਕਰ ਲੈਂਦਾ ਜਾਂ ਉਹਨੂੰ ਦੇਣਾ ਔਖਾ ਵੀ ਨਹੀਂ ਲੱਗਦਾ। ਪਰ ਆਮ ਸੈਲਰੀ ਵਾਲਿਆਂ ਨੂੰ ਖੈਰ ਡਰਨ ਦੀ ਲੋੜ ਨਹੀਂ, ਸਰਕਾਰ ਨੇ ਸਿਸਟਮ ਚਲਾਉਣਾ ਟੈਕਸਾਂ ਦੇ ਨਾਲ ਹੀ ਹੈ। ਹਰ ਇੱਕ ਜਗ੍ਹਾ ਤੇ ਸਰਕਾਰ ਕੋਲ ਵੀ ਪੈਸਾ ਹੋਊ ਤਾਂਹੀਓ ਉਸ ਤੋਂ ਬਾਅਦ ਡਿਵੈਲਪਮੈਂਟ ਦੇ ਕੰਮ ਹੋਣਗੇ, ਪਰ ਆਮ ਸੈਲਰੀ ਵਾਲਿਆਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਹੈ ਉਹ ਡਰਨ ਦੀ ਲੋੜ ਹੁਣ ਨਹੀਂ ਹੈਗੀ ਹੈ।